ਸੀਐਮ ਮਾਨ ਵੱਲੋਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਬੁੱਤ ਦਾ ਕੀਤਾ ਗਿਆ ਹੈ ਉਦਘਾਟਨ। ਚੰਡੀਗੜ੍ਹ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ ਸਥਾਪਿਤ ਕੀਤਾ ਗਿਆ ਹੈ ਭਗਤ ਸਿੰਘ ਹੁਣਾਂ ਦਾ ਇਹ ਬੁੱਤ ਤੇ 6 ਕਰੋੜ ਰੁਪਏ ਦੀ ਆਈ ਹੈ ਲਾਗਤ। ਜੀ ਹਾਂ, ਦੱਸ ਦਈਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚੰਡੀਗੜ੍ਹ ਦੇ ਜਿਹੜਾ ਏਅਰਪੋਰਟ ਹੈ ਉਸ ਦੇ ਵਿੱਚ ਸਰਦਾਰ ਭਗਤ ਸਿੰਘ ਹੁਣਾਂ ਦਾ ਜਿਹੜਾ ਬੁੱਤ ਲਗਾਇਆ ਗਿਆ ਉਸ ਦਾ ਅੱਜ ਉਦਘਾਟਨ ਕੀਤਾ ਹੈ। ਇਸ ਸਮੇਂ ਦੱਸ ਦਈਏ ਕਿ ਬਹੁਤ ਸਾਰੀਆਂ ਜਿਹੜੀਆਂ ਉੱਘੀਆਂ ਸ਼ਖਸੀਅਤਾਂ ਸ਼ਾਮਿਲ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਮੰਤਰੀ ਤੇ ਸਾਂਸਦ ਵੀ ਸ਼ਾਮਿਲ ਰਹੇ ਨੇ। ਦੱਸ ਦਈਏ ਕਿ ਜਦੋਂ ਸੀਐਮ ਮਾਨ ਹੋਰਾਂ ਨੇ ਇਸ ਬੁੱਤ ਦਾ ਉਦਘਾਟਨ ਕੀਤਾ ਹੈ ਤਾਂ ਉਸ ਤੋਂ ਬਾਅਦ ਇਨਕਲਾਬ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਇੱਥੇ ਦੱਸ ਦਈਏ ਕਿ ਇਸ ਜਿਹੜੀ ਮੂਰਤੀ ਹੈ, ਇਸ ਬੁੱਤ ਦੀ ਜਿਹੜੀ ਉਚਾਈ ਹੈ ਉਹ 35 ਫੁੱਟ ਦੱਸੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ ਤੇ ਉਸ ਵਿਵਾਦ ਦੇ ਖਤਮ ਹੋਣ ਤੋਂ ਬਾਅਦ ਹੁਣ ਸੀਐਮ ਮਾਨ ਦੇ ਵੱਲੋਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੁਣਾਂ ਦੇ ਬੁੱਤ ਦੀ, ਇਸ ਮੂਰਤੀ ਦਾ ਜਿਹੜਾ ਅੱਜ ਉਦਘਾਟਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਦੋਂ ਉਹਨਾਂ ਨੇ ਉਦਘਾਟਨ ਕੀਤਾ ਉਸ ਵਕਤ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਵੀ ਸ਼ਾਮਿਲ ਹੋਈਆਂ ਸਨ। ਦੱਸ ਦਈਏ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਪਹਿਲਾਂ ਜੈਪੁਰ ਦੀ ਇੱਕ ਸਾਈਟ ਤੇ ਇਸ ਦਾ ਇੱਕ ਮਿੱਟੀ ਦਾ ਕਹਿ ਲਓ ਇੱਕ ਸੈਂਪਲ ਤਿਆਰ ਕੀਤਾ ਗਿਆ ਸੀ ਤੇ ਬਾਅਦ ਵਿੱਚ ਸੀਐਮ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਹੂਬਹੂ ਉਸੇ ਤਰ੍ਹਾਂ ਦਾ ਹੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੁਣਾਂ ਦਾ ਜਿਹੜਾ ਬੁੱਤ ਤਿਆਰ ਕਰਨ ਦੇ ਹੁਕਮ ਦਿੱਤੇ ਗਏ ਸਨ ਤੇ ਫਿਰ ਇਸ ਕੰਪਨੀ ਦੇ ਵੱਲੋਂ ਇਹ ਬੁੱਤ ਤਿਆਰ ਕਰ ਦਿੱਤਾ ਗਿਆ ਸੀ ਤੇ ਜਿਸ ਦਾ ਅੱਜ ਉਦਘਾਟਨ ਵੀ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਜਿਹੜਾ ਇਹ ਉਦਘਾਟਨ ਹੋਣਾ ਸੀ, ਇਹ ਪਹਿਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੁਣਾਂ ਦੇ ਜਨਮ ਦਿਨ ਵਾਲੇ ਦਿਨ ਕੀਤਾ ਜਾਣਾ ਸੀ, ਪਰੰਤੂ ਉਸ ਦਿਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਿਹਤ ਠੀਕ ਨਹੀਂ ਸੀ ਤੇ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹ ਜਿਹੜਾ ਸਮਾਰੋਹ ਸੀ ਉਹ ਟਾਲ ਦਿੱਤਾ ਗਿਆ ਸੀ ਤੇ ਉਸ ਦਿਨ ਇਸ ਉਦਘਾਟਨ ਨੂੰ ਰੋਕ ਦਿੱਤਾ ਗਿਆ ਸੀ। ਉਸ ਦਿਨ ਇਹ ਉਦਘਾਟਨ ਨਹੀਂ ਹੋ ਸਕਿਆ ਸੀ ਤੇ ਉਸ ਤੋਂ ਬਾਅਦ ਚੋਣਾਂ ਨੂੰ ਲੈ ਕੇ ਸਾਰੇ ਪਾਸੇ ਜਿਹੜਾ ਸ਼ਡਿਊਲ ਸੀ ਉਹ ਬਹੁਤ ਜ਼ਿਆਦਾ ਵਿਅਸਤ ਦਿਖਾਈ ਦਿੱਤਾ, ਇਸ ਕਰਕੇ ਇਹ ਸਮਾਗਮ ਹੌਲੀ-ਹੌਲੀ ਟਲਦਾ ਹੀ ਰਿਹਾ ਤੇ ਕੁਝ ਸਮੇਂ ਤੱਕ ਫਿਰ ਭਾਜਪਾ ਦੇ ਵੱਲੋਂ ਵੀ ਬਹੁਤ ਸਾਰੇ ਅੜਿੱਕੇ ਪਾਏ ਗਏ, ਜਿਸ ਕਾਰਨ ਇਹ ਸਮਾਰੋਹ ਹੁਣ ਤੱਕ ਟਲਦਾ ਹੀ ਆਇਆ। ਤੇ ਇਸ ਤੋਂ ਬਾਅਦ ਇਹ ਵੀ ਜਾਣਕਾਰੀ ਸਾਂਝੀ ਕਰਦੀ ਕਿ ਭਾਜਪਾ ਨੇ ਕਈ ਵਾਰ ਜਿਹੜਾ ਕਿ ਇਸ ਬੁੱਤ ਨੂੰ ਲੈ ਕੇ ਵਿਵਾਦ ਖੜੇ ਕੀਤੇ ਨੇ, ਜਿਸ ਕਾਰਨ ਇਹ ਜਿਹੜਾ ਸਮਾਰੋਹ ਹੁਣ ਤੱਕ ਟਲਦਾ ਹੀ ਆਇਆ। ਤੇ ਹੁਣ ਭਾਜਪਾ ਨੇ ਪੰਜਾਬ ਸਰਕਾਰ ਨੂੰ ਇਹ ਅਲਟੀਮੇਟਮ ਦੇ ਦਿੱਤਾ ਸੀ ਕਿ 72 ਘੰਟੇ ਦੇ ਵਿੱਚ ਵਿੱਚ ਅਗਰ ਇਹ ਸਮਾਰੋਹ ਨਾ ਕੀਤਾ ਗਿਆ, ਇਹ ਉਦਘਾਟਨ ਨਹੀਂ ਕੀਤਾ ਗਿਆ ਤੇ ਭਾਜਪਾ ਜਾਂ ਲੋਕ ਇਸ ਦਾ ਉਦਘਾਟਨ ਕਰ ਦੇਣਗੇ, ਇਸ ਤੋਂ ਪਹਿਲਾਂ ਕਿ ਭਾਜਪਾ ਦੇ ਵੱਲੋਂ ਕੋਈ ਕਾਰਵਾਈ ਹੁੰਦੀ। ਇਸ ਕਰਕੇ ਮਾਨ ਸਰਕਾਰ ਦੇ ਵੱਲੋਂ ਅੱਜ ਇਸ ਬੁੱਤ ਦਾ ਜਿਹੜਾ ਉਦਘਾਟਨ ਕਰ ਦਿੱਤਾ ਗਿਆ ਹੈ।
ਇੱਥੇ ਦੱਸ ਦਈਏ ਕਿ ਇੱਥੇ ਸਰਕਾਰ ਦੇ ਵੱਲੋਂ ਪਹਿਲਾਂ ਨਿਸ਼ਾਨ ਏ ਇਨਕਲਾਬ ਨਾਂ ਦਾ ਪਲਾਜ਼ਾ ਜਿਹੜਾ ਕਿ ਚੰਡੀਗੜ੍ਹ ਦੇ ਏਅਰਪੋਰਟ ਦੇ ਵਿੱਚ ਬਣਾਇਆ ਗਿਆ ਸੀ, ਸਥਾਪਿਤ ਕੀਤਾ ਗਿਆ ਸੀ, ਤੇ ਉਸ ਦੇ ਵਿੱਚ ਹੀ ਹੁਣ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੁਣਾਂ ਦੀ ਜਿਹੜੀ ਇਹ ਮੂਰਤੀ ਹੈ, ਉਹਨਾਂ ਦਾ ਜਿਹੜਾ ਬੁੱਤ ਹੈ, ਉਹਨੂੰ ਸਥਾਪਿਤ ਕੀਤਾ ਗਿਆ ਤੇ ਉਸ ਦਾ ਉਦਘਾਟਨ ਜਿਹੜਾ ਹੁਣ ਸੀਐਮ ਮਾਨ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਭਾਜਪਾ ਦੇ ਵੱਲੋਂ ਇਸ ਸਮਾਰੋਹ ਨੂੰ ਲੈ ਕੇ ਜਾਂ ਉਹਨਾਂ ਦੀ ਬਣਾਈ ਜਾਣ ਵਾਲੀ ਮੂਰਤੀ ਨੂੰ ਲੈ ਕੇ ਕਈ ਵਾਰ ਵਿਵਾਦ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਇਸ ਕੰਮ ਦੇ ਵਿੱਚ ਜਾਣ ਬੁੱਝ ਕੇ ਦੇਰੀ ਕਰ ਰਹੀ ਹੈ, ਕਿਉਂਕਿ ਇਹ ਮੂਰਤੀ ਜਿਹੜਾ ਬੁੱਤ ਹੈ, ਇਹ ਤਾਂ ਪਿਛਲੇ 6 ਮਹੀਨੇ ਤੋਂ ਤਿਆਰ ਹੈ। ਪਰੰਤੂ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਦੀ ਸਿਹਤ ਨਹੀਂ ਠੀਕ ਸੀ, ਯਾਨੀ ਕਿ ਸੀਐਮ ਮਾਨ ਹੋਰਾਂ ਦੀ ਸਿਹਤ ਨਾ ਠੀਕ ਹੋਣ ਦੇ ਕਾਰਨ ਇਹ ਸਮਾਰੋਹ ਟਾਲਿਆ ਗਿਆ ਸੀ। ਫਿਰ ਚੋਣਾਂ ਹੋਣ ਦੇ ਕਾਰਨ ਇਹ ਸਮਾਗਮ ਹੁਣ ਤੱਕ ਅੱਗੇ ਦੇ ਅੱਗੇ ਪੈਂਦਾ ਰਿਹਾ, ਪਰੰਤੂ ਜਿਹੜੀ ਭਾਜਪਾ ਹੈ ਉਹ ਵਿਵਾਦ ਹੀ ਖੜੇ ਕਰਦੀ ਰਹੀ ਹੈ ਤੇ ਇੱਥੋਂ ਤੱਕ ਕਿ ਭਾਜਪਾ ਨੇ ਤਾਂ ਇੱਥੇ ਜਿਹੜਾ ਨਾਮ ਰੱਖਣਾ ਸੀ ਭਗਤ ਸਿੰਘ ਹੋਣਾ ਦੇ ਨਾਮ ਤੇ, ਉਸ ਤੇ ਵੀ ਵਿਵਾਦ ਕੀਤਾ ਸੀ। ਸੋ ਅੱਜ ਸੀਐਮ ਮਾਨ ਹੋਰਾਂ ਦੇ ਵੱਲੋਂ ਚੰਡੀਗੜ੍ਹ ਦੇ ਏਅਰਪੋਰਟ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾ ਦੇ ਬੁੱਤ ਦਾ ਜਿਹੜਾ ਉਦਘਾਟਨ ਕਰ ਦਿੱਤਾ ਗਿਆ ਹੈ। ਇਸ ਦੇ ਵੇਲੇ ਇੱਕ ਸਮਾਗਮ ਕੀਤਾ ਗਿਆ ਜਿਹੜਾ ਕਿ ਇੱਕ ਬੰਗਲੌਰ ਦੀ ਕੰਪਨੀ ਦੇ ਵੱਲੋਂ ਆਯੋਜਿਤ ਕੀਤਾ ਗਿਆ ਸੀ। ਇਸ ਵਕਤ ਬਹੁਤ ਸਾਰੇ ਵਿਧਾਇਕ, ਸਾਂਸਦ ਤੇ ਮੰਤਰੀ ਵੀ ਹਾਜ਼ਰ ਰਹੇ ਨੇ ਔਰ ਇਸ ਜਦੋਂ ਇਹ ਮੂਰਤੀ ਦਾ ਜਿਹੜਾ ਉਦਘਾਟਨ ਕੀਤਾ ਹੈ, ਉਸ ਤੋਂ ਬਾਅਦ ਇਨਕਲਾਬ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ।